ਕਿਸਾਨੀ ਅੰਦੋਲਨ ਦੇ ਚੱਲਦਿਆਂ ਸਰਕਾਰ ਵੱਲੋਂ ਇੰਟਰਨੈਟ ਬੰਦ ਕੀਤੇ ਜਾਣ ਕਾਰਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਲੋਕ ਖਾਸੇ ਪਰੇਸ਼ਾਨ ਨੇ। ਖਾਸ ਤੌਰ ਤੇ ਜਿਨ੍ਹਾਂ ਦਾ ਕੰਮ ਆਨਲਾਈਨ ਇੰਟਰਨੈਟ ਤੇ ਨਿਰਭਰ ਹੈ, ਉਹਨਾਂ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਬੱਚਿਆਂ ਦੀ ਪੜ੍ਹਾਈ ਹੋਵੇ, ਗੂਗਲ ਪੇ ਜਾਂ ਫੋਨ ਪੇ ਰਾਹੀਂ ਪੈਸੇ ਦਾ ਲੈਣ ਦੇਣ, ਮਨੀ ਟ੍ਰਾਂਸਫਰ, ਆਈਲੈਟਸ ਸੈਂਟਰ, ਆਨਲਾਈਨ ਪੜ੍ਹਾਈ ਜਾਂ ਮਰੀਜ਼ਾਂ ਦੇ ਟੈਸਟ ਜੋ ਕਿ ਬਾਹਰ ਭੇਜੇ ਜਾਂਦੇ ਨੇ ਤੇ ਜਿਨ੍ਹਾਂ ਦੀਆਂ ਰਿਪੋਰਟਾਂ ਆਨਲਾਈਨ ਆਉਂਦੀਆਂ ਨੇ, ਇਹ ਸਾਰੇ ਹੀ ਕੰਮ ਇੰਟਰਨੈਟ ਸਮੱਸਿਆ ਕਾਰਨ ਬੰਦ ਪਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਉਹਨਾਂ ਦੀ ਸਮੱਸਿਆ ਦਾ ਹੱਲ ਕਰਨ ਬਾਰੇ ਵੀ ਸੋਚਣਾ ਚਾਹੀਦਾ ਹੈ।
ਮੈਂ ਜੀ ਲਹਿਰੇ ਗਾਗੇ 'ਚ ਲੈਬ ਟੈਕਨੀਸ਼ੀਅਨ ਆ ਜੀ। ਸਾਡਾ ਨੈੱਟ ਬੰਦ ਹੋਣ ਕਰਕੇ ਜੀ ਜਿਹੜੇ ਅਸੀਂ ਸੈਂਪਲ ਬਾਹਰ ਭੇਜਦੇ ਹਾਂ, ਕੁਝ ਮਰੀਜ਼ਾਂ ਦੀਆਂ ਅਸੀਂ ਰਿਪੋਰਟਾਂ ਇੱਥੇ ਕਰਦੇ ਹਾਂ ਅਤੇ ਕੁਝ ਦੀਆਂ ਬਾਹਰ ਭੇਜਣੀਆਂ ਪੈਂਦੀਆਂ, ਜੋ ਐਮ ਡੀ ਡਾਕਟਰ ਕਰਦੇ ਨੇ, ਅਤੇ ਉਹ ਰਿਪੋਰਟਾਂ ਔਨਲਾਈਨ ਆਉਂਦੀਆਂ ਨੇ। ਉਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਅਸੀਂ ਰਿਪੋਰਟਾਂ ਨਹੀਂ ਦੇ ਪਾ ਰਹੇ ਮਰੀਜ਼ਾਂ ਨੂੰ, ਜਿੰਨਾ ਕਰਕੇ ਮਰੀਜ਼ਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ।
ਕਿੰਨੇ ਟਾਈਮ ਤੋਂ ਜਿਹੜਾ Net ਬੰਦ ਹੈਗਾ?
ਸਾਡਾ ਤੇਰ੍ਹਾਂ ਤਰੀਕ ਤੋਂ Net ਬੰਦ ਹੈ ਜੀ।
ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਵੀ Net ਜਲਦੀ ਤੋਂ ਜਲਦੀ ਚਲਾਇਆ ਜਾਵੇ ਤਾਂ ਜੋ ਮਰੀਜ਼ਾਂ ਨੂੰ ਖੱਜਲ ਖੁਆਰੀ ਨਾ ਹੋਵੇ ਜੀ, ਉਹਨਾਂ ਨੂੰ ਤਕਲੀਫ ਬਹੁਤ ਹੋ ਰਹੀ ਹੈ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈ ਜੀ। ਲਹਿਰਾ ਗਾਗਾ ਵਿੱਚ ਜਿਹੜੇ ਵੀ ਫਾਈਨਾਂਸ ਕੰਪਨੀਆਂ ਨੇ, ਉਹਨਾਂ ਦਾ ਸਾਰਾ ਕੈਸ਼ ਆਪਣੇ ਲਈ ਡਿਪੋਜ਼ਿਟ ਹੁੰਦਾ, ਜਿੰਨਾ ਕਰਕੇ ਹੁਣ ਜਿਹੜਾ ਕੈਸ਼ ਆ ਸਾਨੂੰ ਡਿਪੋਜ਼ਿਟ ਕਰਨ ਵਿੱਚ ਦਿੱਕਤ ਆ ਰਹੀ ਹੈਗੀ। ਉਹਨਾਂ ਵੀ ਸਾਡਾ ਕੈਸ਼ ਦੀ ਉਲਝਣ ਤਾਣੀ ਪੈ ਰਹੀ ਹੈ ਅਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ Net ਚਲਾਇਆ ਜਾਵੇ, ਜਿਸ ਕਰਕੇ ਪਰੇਸ਼ਾਨੀ ਦਾ ਹੱਲ ਹੋ ਸਕੇ ਜੀ।
ਕਾਰੋਬਾਰ 'ਤੇ ਵੀ ਅਸਰ ਪਿਆ ਤੁਹਾਡੇ?
ਕਾਰੋਬਾਰ 'ਤੇ ਬਹੁਤ ਅਸਰ ਪੈ ਰਿਹਾ ਜੀ, ਲੋਸ ਹੋ ਰਿਹਾ ਹੈਗਾ। ਕੋਈ ਪਤਾ ਨਹੀਂ ਲੱਗ ਰਿਹਾ ਜੀ ਔਨਲਾਈਨ ਪੇਮੈਂਟਾਂ ਦਾ ਔਨਲਾਈਨ ਪੇਮੈਂਟਾਂ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਔਨਲਾਈਨ
ਕੋਈ ਔਨਲਾਈਨ ਆਉਂਦੀ ਹੈ, ਜਾਂਦੀ ਹੈ, ਪਿੰਡਾਂ 'ਚ ਜਾਂਦੇ ਨੈਟਵਰਕ ਆਉਂਦਾ, ਰਸਤੇ 'ਚ ਹੀ ਨੈਟਵਰਕ ਆਉਂਦਾ ਨਹੀਂ, ਐਰਰ ਆ ਜਾਂਦਾ ਜੀ, ਤਾਂ ਉਸ ਕਰਕੇ ਦਿੱਕਤ ਬਹੁਤ ਆ ਰਹੀ ਹੈਗੀ।
ਕਿੰਨੇ ਦਿਨਾਂ ਤੋਂ ਬੰਦ ਹੈ?
ਇਹ ਜੀ ਪਿਛਲੀ ਗਿਆਰਾਂ ਬਾਰਾਂ ਤਰੀਕ ਤੋਂ ਨੈਟਵਰਕ ਪ੍ਰੋਬਲਮ ਆਈ। ਪਹਿਲਾਂ ਕਹਿ ਰਹੇ ਸੀ ਸਤਾਰਾਂ ਨੂੰ ਚੱਲੂਗਾ, ਹੁਣ ਤੇਈ ਚੌਵੀ ਤੱਕ ਵੀ ਦਿੱਕਤ ਆ ਰਹੀ।
ਸਰ, ਇੰਟਰਨੈਟ ਬੰਦ ਹੋਣ ਦੇ ਕਾਰਨ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਕਿਉਂਕਿ ਜਿਹੜਾ ਹਰੇਕ ਵਰਕ ਹੈ ਔਨਲਾਈਨ ਵੇਸਟ ਹੋ ਰਿਹਾ। ਤਾਂ ਕਰਕੇ ਅਸੀਂ ਸਰ ਇਹਦੇ ਹੈਬਚੁਅਲ ਬਣ ਚੁੱਕੇ ਆਂਗੇ, ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਹਾਂ।
ਫਿਰ ਹੁਣ ਕਿਸ ਤਰ੍ਹਾਂ ਪੜ੍ਹਾਈ ਕਰਾਈ ਕਰਾਈ ਜਾਂਦੀ ਤੁਹਾਨੂੰ?
ਸਰ, ਹੁਣ ਮਤਲਬ ਜਿੰਨਾ ਕੁ ਮਟੀਰੀਅਲ ਸਾਡੇ ਸਰ ਮੈਡਮਸ ਕੋਲ ਹੈਗਾ ਹੈਗਾ ਔਫਲਾਈਨ, ਉਹ ਸਾਨੂੰ ਦੇ ਰਹੇ ਨੇ, ਪਰ ਉਹ ਵੀ ਕਿੰਨਾ ਕੁ ਅਫੋਰਡ ਕਰਨਾ ਨਾ, ਮਤਲਬ ਤੁਸੀਂ ਜਾਣਦੇ ਹੋ ਵੀ ਔਨਲਾਈਨ ਵਰਕ ਕਰਨਾ ਬਹੁਤ ਜ਼ਰੂਰੀ ਹੋ ਚੁੱਕਿਆ ਸਰ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ?
ਸਰ, ਮੰਗ ਤਾਂ ਬਸ ਇਹੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸੋਲਿਊਸ਼ਨ ਹੈ ਉਹ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੀ ਪੜ੍ਹਾਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹ ਸੋਲਵ ਕੀਤੀਆਂ ਜਾਣ।
ਆਈਲੈਟਸ ਔਰ ਪੀਟੀਈ ਸੈਂਟਰ ਹੈ।
ਕੀ ਸਮੱਸਿਆ ਆ ਰਹੀ ਹੈ ਇੰਟਰਨੈਟ ਬੰਦ ਹੋਣ ਦੇ ਕਰਕੇ?
ਐਕਚੁਅਲੀ ਪ੍ਰੋਬਲਮ ਸਰਕਾਰ ਦੀ ਤਰਫ ਤੋਂ ਹੋ ਰਹੀ ਹੈ, ਲੇਕਿਨ ਸਾਨੂੰ ਇਹ ਚੀਜ਼ ਦਾ ਫੇਸ ਕਰਨਾ ਪੈ ਰਿਹਾ ਕਿਉਂਕਿ ਬਹੁਤ ਸਾਰੇ ਇੱਦਾਂ ਦੇ ਬੱਚੇ ਹੈ ਜੋ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਨੇ ਕਈਆਂ ਨੇ ਐਗਜ਼ਾਮਸ ਵੀ ਫਿਲ ਕੀਤੇ ਹੋਏ ਹੈ, ਫਿਰ ਵੀ ਉਹਨਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, Net ਨਹੀਂ ਚੱਲ ਰਿਹਾ। ਔਰ ਕਈ ਛੁੱਟੀ 'ਤੇ ਹੈ ਬੱਚੇ, ਕਿਉਂਕਿ ਸਪੈਸੀਫਿਕਲੀ ਉਹਨਾਂ ਦੇ ਕਈ ਉਹ ਕਿਤੇ ਹੋਰ ਸ਼ਹਿਰ 'ਚ ਜਾ ਕੇ ਪੜ੍ਹ ਰਹੇ ਹੈ ਅਤੇ ਆਪਣੇ ਘਰ ਸੈਲਫ ਸਟੱਡੀ ਕਰ ਰਹੇ ਹੈ, ਤਾਂ ਇੰਨੀ ਦਿੱਕਤ ਆ ਰਹੀ ਹੈ ਸਾਨੂੰ ਕਿ ਨੋ ਡਾਊਟ ਸਾਡੇ ਕੋਲ ਕੁਛ ਮਟੀਰੀਅਲ ਹੈਗਾ ਸੀ ਬਾਈ ਚਾਂਸ, ਫਿਰ ਵੀ ਅਸੀਂ ਬੱਚੇ ਦੀ ਸਪੈਸ਼ਲ ਐਫਰਟ ਪਾ ਕੇ ਕਲਾਸਿਸ ਲੈ ਰਹੇ ਹਾਂ, ਲੇਕਿਨ ਉਹ ਗੱਲਬਾਤ ਨਹੀਂ ਬਣ ਰਹੀ ਹੈ ਅਤੇ ਜੋ ਅਸੀਂ ਜਿਸ ਵੇ ਨਾਲ ਅਸੀਂ ਪੜ੍ਹਾਉਣਾ ਚਾਹ ਰਹੇ ਸੀ, ਅਤੇ ਬੱਚੇ ਵੀ ਉਸ ਚੀਜ਼ ਨੂੰ ਦਿੱਕਤ ਫੇਸ ਕਰ ਰਹੇ ਹਾਂ।
ਐਗਜ਼ਾਮ ਹੈਗੇ ਸੀ ਆਨਲਾਈਨ ਕੋਈ?
ਹਾਂਜੀ, ਔਨਲਾਈਨ ਐਗਜ਼ਾਮਸ ਵੀ ਹੈਗੇ ਹੈ, ਬਹੁਤ ਸਾਰੇ ਬੱਚਿਆਂ ਨੇ ਫਿਲ ਕੀਤਾ ਹੋਇਆ, ਕਈਆਂ ਦਾ ਤਾਂ ਕੱਲ੍ਹ ਹੀ ਹੈ ਅਤੇ ਇੰਨੀ ਦਿੱਕਤ ਆ ਰਹੀ। ਉਹ ਤੋਂ ਪਹਿਲੇ ਵੀ ਅਸੀਂ ਜਿੰਨਾ ਹੋ ਸਕੇ ਉਹਨਾਂ ਨੂੰ ਐਫਰਟ ਤੇ ਦਿੱਤੇ, ਲੇਕਿਨ
ਕਿੰਨੇ ਦਿਨਾਂ ਤੋਂ ਤੁਹਾਨੂੰ ਸਮੱਸਿਆ ਆ ਰਹੀ ਹੈ?
ਤੇਰ੍ਹਾਂ ਤਰੀਕ ਤੋਂ ਆ ਰਹੀ ਹੈ ਸਰ ਇਹ ਸਾਰੀ ਸਾਰੀ ਦਿੱਕਤ, ਔਰ ਅਚਾਨਕ ਤੋਂ ਹੋ ਰਹੀ ਹੈ। ਪਹਿਲੇ ਚੌਵੀ ਤਰੀਕ ਤੱਕ ਫਿਰ ਇਹਨਾਂ ਨੇ ਕਿਹਾ, ਹੁਣ ਪਰ ਇਹ ਬਹੁਤ ਜ਼ਿਆਦਾ ਚੌਵੀ ਤਰੀਕ ਤੱਕ ਤਾਂ ਲੱਗ ਨਹੀਂ ਰਿਹਾ ਕਿ ਕੁਛ ਖੁੱਲ੍ਹੇਗਾ ਕਿ ਨਹੀਂ ਖੁੱਲ੍ਹੇਗਾ ਨੈੱਟ।
ਚਲੋ।